Punjab ਦੇ ਵਿੱਚ ਘਾਚਾ ਮਾਚਾ ਬੜਾ ਫੈਲਿਆ ਹੋਇਆ ਕਿ ਬਹੁਤ ਸਾਰੀਆਂ ਪਾਰਟੀਆਂ ਵੀ ਦੇਖਣ ਨੂੰ ਮਿਲ ਰਹੀਆਂ ਨੇ, ਬਹੁਤ ਸਾਰੇ ਮੁੱਦੇ ਨੇ Punjab ਦੇ ਵਿੱਚ ਜਿਹੜੇ ਉੱਭਰ ਕੇ ਸਾਹਮਣੇ ਆ ਰਹੇ ਨੇ। ਤੁਸੀਂ ਇਸ ਸਾਰੇ ਸਿਸਟਮ ਨੂੰ ਕਿਸ ਤਰ੍ਹਾਂ ਕਾਬੂ ਕਰੋਗੇ, ਕੰਟਰੋਲ ਕਰੋਗੇ, ਸਾਰਿਆਂ ਨੂੰ ਇਕੱਠੇ ਲੈ ਕੇ ਕਿਸ ਤਰ੍ਹਾਂ ਚੱਲੋਗੇ?
ਕੋਈ ਐਂ ਹੱਲ ਨਹੀਂ ਹੁੰਦਾ ਇਹਦਾ ਕਿ ਵੀ ਇੱਕ ਬੰਦੇ ਨੇ ਹੱਲ ਕਰ ਦੇਣਾ, ਇਹ ਸਮੇਂ ਨੇ ਆਪੇ ਹੱਲ ਦੇ ਦੇਣੇ ਆ। ਜਿਹੜਾ ਜ਼ਿਆਦਾ ਸਸਟੇਨ ਕਰ ਜੂਗਾ, ਜ਼ਿਆਦਾ ਸਟਰਗਲ ਕਰੂਗਾ। ਸਿੱਖਾਂ 'ਚ ਤਾਂ ਇਹ ਬਹੁਤ ਕਲੀਅਰ ਹੈਗਾ ਕਿ ਜਿਹੜਾ ਸਟਰਗਲ ਦਿੰਦਾ, ਸੰਘਰਸ਼ ਕਰਦਾ ਹੈ, ਉਹੀ ਅਗਾਂਹ, ਉਹੀ ਜਥੇਬੰਦੀ ਜਾਂ ਉਹੀ ਲੀਡਰਸ਼ਿਪ ਅੱਗੇ ਆ।
ਵੋਟਾਂ ਦੇ ਤੌਰ ਤੇ ਵੀ ਬੜੀ ਗਿਰਾਵਟ ਦੇਖਣ ਨੂੰ ਮਿਲੀ ਆ ਪਿਛਲੀਆਂ 3-4 ਲੋਕ ਸਭਾ ਦੀਆਂ ਹੋਣ ਜਾਂ ਵਿਧਾਨ ਸਭਾ ਚੋਣਾਂ ਹੋਣ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੇ Amrit\pal ਹੋਰੀ ਤੇ ਸਰਬਜੀਤ ਸਿੰਘ ਖਾਲਸਾ ਹੋਰੀ ਇਸ ਵਾਰ ਜਿੱਤੇ ਨੇ ਲੋਕ ਸਭਾ, ਇਹ ਦੋਵੇਂ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਲੋਕਾਂ ਨੂੰ ਇਸ ਟਾਈਮ ਜਿਹੜੀ ਮੌਜੂਦਾ Akali Dal ਦੀ ਲੀਡਰਸ਼ਿਪ ਆ, ਉਹਦੀ ਕ੍ਰੈਡੀਬਿਲਟੀ 'ਤੇ ਕੁਐਸਚਨ। ਪਿਛਲੇ ਜੇ 7-8 ਸਾਲ 'ਚ ਵੇਖੀਏ ਤਾਂ ਉਹਨਾਂ ਨੇ ਪੰਥ ਦਾ ਵੀ ਮੋਹ ਭੰਗ ਹੋ ਗਿਆ ਉਹਨਾਂ ਵੱਲੋਂ, ਅਤੇ ਨਾਲ ਦੀ ਨਾਲ ਕਿਸਾਨੀ ਦਾ ਵੀ ਜਦੋਂ ਬਿੱਲਾਂ ਵੇਲੇ ਉਹਨਾਂ ਨੇ ਸਾਥ ਨਹੀਂ ਦਿੱਤਾ ਤਾਂ ਉਹਨੇ ਇੱਕ ਵਾਰੀ ਉਹਨਾਂ ਨੂੰ ਉਹ ਲੱਕ ਵੀ ਤੋੜਤਾ।
ਕਿਸਾਨੀ ਅੰਦੋਲਨ ਤੋਂ ਬਾਅਦ ਜਿੱਥੇ ਵੱਖ-ਵੱਖ ਆਗੂ ਸੀਗੇ ਉਹ ਵੀ ਖਿੰਡੇ ਹੋਏ ਦਿਖਾਈ ਦਿੱਤੇ, ਤੇ ਕ੍ਰੈਡੀਬਿਲਟੀ ਦੀ ਗੱਲ ਕੀਤੀ ਤੁਸੀਂ Akali Dal ਦੀ ਕਿ ਲੀਡਰਸ਼ਿਪ ਤੇ ਨਹੀਂ ਰਹੀ, ਤੇ ਹੁਣ ਸਰਬਜੀਤ ਸਿੰਘ ਖਾਲਸਾ ਹੋਰੀ ਕਹਿੰਦੇ ਆ ਕਿ ਨਵੀਂ ਪਾਰਟੀ ਲੈ ਕੇ ਆ ਰਹੇ ਆ।
ਹੁਣ ਜਿਵੇਂ ਮੈਂ ਆਪਦਾ ਰੋਲ ਜੋ ਸਮਝਦਾ, ਉਹ ਇਹ ਸਮਝਦਾ ਕਿ ਵੀ ਮੈਂ ਜੇ ਆਪਦੇ ਜੀਵਨ ਕਾਲ ਦੇ ਵਿੱਚ ਅਗਲੇ ਕੁਝ ਸਮੇਂ ਦੇ ਵਿੱਚ 5, 7, 8, 10 ਸਾਲਾਂ ਦੇ ਵਿੱਚ ਮੈਂ ਇੱਕ ਯੂਥ ਲੀਡਰਸ਼ਿਪ ਵੀ ਖੜ੍ਹੀ ਕਰ ਜਾਂ। ਹੁਣ ਜੇ ਤੁਸੀਂ ਚਾਹੁੰਦੇ ਆ ਕੋਈ ਕਿ ਵੀ ਅੱਜ ਹੀ ਹੋਵੇ, ਇਲੈਕਸ਼ਨ 'ਚ ਆਵੇ, ਅੱਜ ਹੀ ਉਹ ਰੌਲਾ ਪਾਵੇ, ਕੱਲ੍ਹ ਹੀ ਉਹਨੂੰ ਰਿਜ਼ਲਟਸ ਆ ਜਾਣ, ਐਂ ਸੰਭਾਵਨਾਵਾਂ ਹੁੰਦੀਆਂ, ਵੇਵਸ ਬਣਦੀਆਂ
ਇੱਕ ਪਾਸੇ ਬਹੁਤ ਸਾਰੇ ਆਗੂ ਨੇ ਹਿੰਦੂ ਧੜੇ ਦੇ ਕਿ ਉਹ ਸਿੱਧਾ ਸ਼ਰੇਆਮ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਤੇ ਇੱਕ Punjab ਦੇ ਵਿੱਚ ਦੇਖਿਆ ਜਾਵੇ ਇੱਕ ਨਿਰੋਲ ਸਿੱਖ ਰਾਜ ਦੀ ਮੰਗ ਕਰਦੇ ਆ, ਤੇ ਇੱਕ ਕਹਿੰਦੇ ਆ ਕਿ ਇੰਡੀਆ ਦੇ ਨਾਲ ਚੱਲ ਕੇ ਤੇ ਤੁਸੀਂ ਸੁਧਾਰ ਕਰਵਾ ਸਕਦੇ।
ਨਾ। ਆਪਾਂ ਉਹਦੇ 'ਚ ਬਹੁਤ ਕਲੀਅਰ ਲਿਖਿਆ ਕਿ ਵੀ ਆਪਾਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਹ ਮੰਗਾਂ ਮੰਗਣੀਆਂ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਆਹ ਤਬਦੀਲੀਆਂ ਇੱਥੇ ਲਿਆਉਣੀਆਂ ਹੈਗੀਆਂ।
ਸਾਡੇ ਸਮਾਜ ਦੇ ਵਿੱਚ ਬੜਾ ਗਿਰਾਵਟ ਦੇਖਣ ਨੂੰ ਮਿਲੀ, ਬਹੁਤ ਸਾਰੇ ਵਿਦਵਾਨਾਂ ਨੇ ਵੀ ਕਿਹਾ ਕਿ ਅਸੀਂ ਸਮਝਣ ਵਾਲੀ ਜਿਹੜੀ ਸਥਿਤੀ 'ਚ ਗੁਜ਼ਰ ਚੁੱਕੇ ਹਾਂ, ਅਸੀਂ ਸਮਝਣਾ ਨਹੀਂ ਚਾਹੁੰਦੇ ਚੀਜ਼ਾਂ ਨੂੰ। ਤੇ ਅਸੀਂ ਅਕਸਰ ਦੇਖਿਆ ਕਿ ਜੇਕਰ ਕੋਈ ਵਿਅਕਤੀ ਵਿਸ਼ੇਸ਼ ਸਾਡੀ ਸੋਚ ਨਾਲ ਜਾਂ ਸਾਡੇ ਵਿਚਾਰ ਨਾਲ ਸਹਿਮਤ ਨਹੀਂ ਹੈ ਤਾਂ ਗਾਲੀ ਗਲੋਚ ਬੜਾ ਦੇਖਣ ਨੂੰ ਮਿਲਦਾ ਅੱਜ ਕੱਲ੍ਹ, ਉਹ ਭਾਵੇਂ ਕਾਮਰੇਡ ਵਰਸਸ ਸਿੱਖ ਹੋਣ ਜਾਂ ਖਾਲਿਸਤਾਨ ਵਰਸਸ ਹਿੰਦੁਸਤਾਨ ਹੋਵੇ।
ਅੱਜ ਵੀ ਵੇਖੋ ਆਪਾਂ ਜਿਹੜੇ ਸੀਗੇ ਬਹੁਤ ਲੋਕ ਆਪਾਂ ਨੂੰ ਕਈ ਕਹਿ ਰਹੇ ਸੀ ਕਿ ਹਾਂ ਇਹ ਟੀਚਾ ਠੀਕ ਆ ਤੁਹਾਡੇ, ਪਰ ਇਹਨੂੰ ਪੂਰਾ ਕਰਨ ਵਾਸਤੇ, ਜਿਵੇਂ ਮਾਲੀ ਸਾਹਿਬ ਦਾ ਇੱਕ ਕਮੈਂਟ ਸੀਗਾ ਕਿ ਵੀ ਇਹਨੂੰ ਪੂਰਾ ਕਰਨ ਵਾਸਤੇ ਤੁਹਾਨੂੰ ਹੋਰ ਲੋਕਾਂ ਨੂੰ ਕਲਾਵੇ 'ਚ ਲੈਣਾ ਪਊਗਾ, ਤੁਸੀਂ ਸਿਰਫ ਆਪਦੀ ਗੱਲ ਕਰਦੇ ਪਏ ਹੋ।
Punjab ਦੇ ਵਿੱਚ ਸਿੱਖ ਭਾਈਚਾਰੇ ਦੇ ਨਾਲ ਨਾਲ ਹਿੰਦੂ ਭਾਈਚਾਰਾ ਵੀ ਰਹਿੰਦਾ, ਮੁਸਲਿਮ ਭਾਈਚਾਰਾ ਵੀ ਰਹਿੰਦਾ, ਤਾਂ ਉਹਨਾਂ ਦੇ ਲਈ ਕੀ ਵਿਉਂਤਬੰਦੀ ਰਹੇਗੀ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਨਾਲ ਲੈ ਕੇ ਚੱਲਾਂਗੇ? ਕਿਉਂਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਾਂਗੇ, ਤਾਂ ਉਹਨਾਂ ਨੂੰ ਨਾਲ ਕਿਸ ਤਰ੍ਹਾਂ ਲੈ ਕੇ ਚੱਲੋਗੇ?
ਇੰਡਸਟਰੀ ਦੀ ਜਿੰਨੀ ਗੱਲ ਕੀਤੀ ਆ ਜਾਂ ਡਿਵੈਲਪਮੈਂਟ ਦੀ ਗੱਲ ਕੀਤੀ ਹੈ ਜਾਂ ਬਾਰਡਰ ਖੋਲ੍ਹਣ ਦੀ, ਜਿੱਥੇ ਟਰੇਡ ਵਧਾਉਂਦੇ ਆ, ਤਾਂ ਲਾਰਜਲੀ ਉਹਦੇ ਵਿੱਚ ਵੇਖੋ ਕਿ ਉਹ ਆਬਾਦੀ ਜਿਹੜੀ ਹੈਗੀ ਆ, ਜਿਹੜੀ ਹਿੰਦੂ ਆਬਾਦੀ ਆ, ਉਹਦੇ ਵਾਸਤੇ ਤਾਂ ਪੋਜ਼ੀਟਿਵ ਹੀ ਹੈਗਾ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਵਿੰਦਰ ਸ਼ੇਰਗਿੱਲ, ਤੁਸੀਂ Gabruu ਟੀਵੀ ਦੇਖ ਰਹੇ ਹੋ। ਮਿਸਲ ਸਤਲੁਜ ਦੀ ਇੱਕ ਅਹਿਮ ਮੀਟਿੰਗ ਅੱਜ ਚੰਡੀਗੜ੍ਹ ਦੇ ਵਿੱਚ ਹੋਈ ਹੈ। ਵੱਖ-ਵੱਖ ਮੁੱਦੇ ਵਿਚਾਰੇ ਗਏ ਨੇ ਪੰਥ ਦੇ ਸੰਬੰਧਿਤ, Punjab ਦੇ ਸੰਬੰਧਿਤ, ਤੇ ਮਿਸਲ ਸਤਲੁਜ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਜੁੜ ਚੁੱਕੇ ਨੇ। ਕੀ ਕੀ ਵਿਉਂਤਬੰਦੀ ਹੈ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਰਹੇਗੀ ਤੇ Punjab ਨੂੰ ਲੈ ਕੇ ਕਿਹੜੀ ਸੋਚ ਉਹ ਅੱਗੇ ਲੈ ਕੇ ਤੁਰਨਗੇ, ਉਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਬਰਾੜ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ Punjab ਦੇ ਵਿੱਚ ਘਾਚਾ ਮਾਚਾ ਬੜਾ ਫੈਲਿਆ ਹੋਇਆ ਕਿ ਬਹੁਤ ਸਾਰੀਆਂ ਪਾਰਟੀਆਂ ਵੀ ਦੇਖਣ ਨੂੰ ਮਿਲ ਰਹੀਆਂ ਨੇ, ਬਹੁਤ ਸਾਰੇ ਮੁੱਦੇ ਨੇ Punjab ਦੇ ਵਿੱਚ ਜਿਹੜੇ ਉੱਭਰ ਕੇ ਸਾਹਮਣੇ ਆ ਰਹੇ ਨੇ। ਤੁਸੀਂ ਇਸ ਸਾਰੇ ਸਿਸਟਮ ਨੂੰ ਕਿਸ ਤਰ੍ਹਾਂ ਕਾਬੂ ਕਰੋਗੇ, ਕੰਟਰੋਲ ਕਰੋਗੇ, ਸਾਰਿਆਂ ਨੂੰ ਇਕੱਠੇ ਲੈ ਕੇ ਕਿਸ ਤਰ੍ਹਾਂ ਚੱਲੋਗੇ?
ਕੋ ਆਏ ਆ ਕਿ ਇਸ ਟਾਈਮ ਜਿਹੜੀ ਤੁਹਾਡੀ ਆਪਣਾ ਸਿੱਖ ਸਿਆਸਤ ਆ, ਹਨਾ, ਉਹ ਸਿੱਖ ਦੀ ਸਿੱਖ ਪਹਿਚਾਣ ਵਾਲੀ ਜਿਹੜੀ ਸਿਆਸਤ ਆ, ਉਹਦੇ ਵਿੱਚ ਸਭ ਤੋਂ ਜ਼ਿਆਦਾ ਮਤਲਬ ਕਹਿ ਲਓ ਵੀ ਇੱਕ ਪਾਸੇ ਤਾਂ ਇਹ ਆ ਰਿਹਾ ਕਿ ਵੀ ਉਹ shromani akali dal ਦੇ ਪਤਨ ਤੋਂ ਬਾਅਦ ਉਹ ਨਿਘਾਰ ਆ ਗਿਆ ਇੱਕ, ਦੂਜੇ ਪਾਸੇ ਇੱਕ ਹੋਪ ਵੀ ਹੈਗੀ ਆ ਕਿ ਵੀ ਆਪਾਂ ਦੋ ਸੀਟਾਂ ਉਸ ਪਛਾਣ 'ਤੇ ਜਿੱਤੇ ਆ, ਠੀਕ ਹੈ।
ਜੀ
ਤਾਂ ਇੱਕ ਬੜਾ ਕੰਪਲੈਕਸ ਜਿਹਾ ਸਮਾਂ ਬਣ ਗਿਆ, ਇੱਕ ਬਹੁਤ ਗੁੰਝਲ ਜਿਹੀ ਵਾਲਾ ਸਮਾਂ ਬਣ ਗਿਆ ਕਿ ਲੋਕਾਂ 'ਚ ਭਾਵਨਾ ਹੈ ਪਰ ਕੋਈ ਜਥੇਬੰਦੀ ਉਹਨੂੰ ਸੋਲਵ ਨਹੀਂ ਕਰ ਪਾ ਰਹੀ, ਜਥੇਬੰਦੀਆਂ ਵੀ ਹੈ ਤਾਂ ਬਹੁਤ ਜ਼ਿਆਦਾ ਬਣ ਗਈਆਂ।
ਜੀ ਜੀ।
ਤਾਂ ਇਹ ਨਾ ਇਸ ਸਿਚੁਏਸ਼ਨ 'ਚ ਇਹ ਹੈ ਕਿ ਵੀ ਇਹਨੇ ਨਾ ਕੋਈ ਐਂ ਹੱਲ ਨਹੀਂ ਹੁੰਦਾ ਇਹਦਾ ਕਿ ਵੀ ਇੱਕ ਬੰਦੇ ਨੇ ਹੱਲ ਕਰ ਦੇਣਾ, ਇਹ ਸਮੇਂ ਨੇ ਆਪੇ ਹੱਲ ਦੇ ਦੇਣੇ ਆ। ਜਿਹੜਾ ਜ਼ਿਆਦਾ ਸਸਟੇਨ ਕਰ ਜੂਗਾ, ਜ਼ਿਆਦਾ ਸਟਰਗਲ ਕਰੂਗਾ ਹੈ। ਸਿੱਖਾਂ 'ਚ ਤਾਂ ਇਹ ਬਹੁਤ ਕਲੀਅਰ ਹੈਗਾ ਕਿ ਜਿਹੜਾ ਸਟਰਗਲ ਦਿੰਦਾ, ਸੰਘਰਸ਼ ਕਰਦਾ ਹੈ, ਉਹੀ ਅਗਾਂਹ, ਉਹੀ ਜਥੇਬੰਦੀ ਜਾਂ ਉਹੀ ਲੀਡਰਸ਼ਿਪ ਅੱਗੇ ਆ।
ਅੱਛਾ, ਜਿਸ ਤਰ੍ਹਾਂ ਤੁਸੀਂ Akali Dal ਦੀ ਗੱਲ ਕੀਤੀ ਤਾਂ Akali Dal ਪਿਛਲੇ 20-25 ਸਾਲਾਂ ਤੋਂ ਲਗਾਤਾਰ ਸਿਧਾਂਤਕ ਤੌਰ ਤੇ ਗਿਰਾਵਟ ਦੇਖਣ ਨੂੰ ਮਿਲ ਰਹੀ ਸੀ, ਪਰ ਹੁਣ ਵੋਟਾਂ ਦੇ ਤੌਰ ਤੇ ਵੀ ਬੜੀ ਗਿਰਾਵਟ ਦੇਖਣ ਨੂੰ ਮਿਲੀ ਹੈ ਪਿਛਲੀਆਂ 3-4 ਲੋਕ ਸਭਾ ਦੀਆਂ ਹੋਣ ਜਾਂ ਵਿਧਾਨ ਸਭਾ ਚੋਣਾਂ ਹੋਣ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੇ Amrit\pal ਹੋਰੀ ਤੇ ਸਰਬਜੀਤ ਸਿੰਘ ਖਾਲਸਾ ਹੋਰੀ ਇਸ ਵਾਰ ਜਿੱਤੇ ਨੇ ਲੋਕ ਸਭਾ, ਇਹ ਦੋਵੇਂ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੁੱਲ ਮਿਲਾ ਕੇ ਜਿਹੜੀ ਤਾਂ ਪੰਥ ਦੀ ਵੋਟ ਆ ਕਹਿ ਲਓ ਜਾਂ ਸਿੱਖ ਵੋਟ ਆ, ਉਹ ਇੰਟੈਕਟ ਆ। ਜੇ ਤੁਸੀਂ ਵੇਖੋ ਤਾਂ 13% ਅਕਾਲੀਆਂ ਨੂੰ ਪਏ ਆ, 12.5% ਆਜ਼ਾਦ ਜਾਂ ਅੰਮ੍ਰਿਤਪਾਲ ਸਿੰਘ ਹਰਾਂ ਨੂੰ ਜਾਂ ਸਰਬਜੀਤ ਹਰਾਂ ਨੂੰ, ਸਾਰਿਆਂ ਨੂੰ ਮਿਲਾ ਕੇ ਜਿਹੜੀਆਂ ਪਈਆਂ, ਸੋ 25% 26% ਵੋਟ ਉਹ ਆ। ਹਾਲਾਂਕਿ ਜੇ ਜਿੱਤ ਵਾਲੀ ਫਾਰਮੇਸ਼ਨ 'ਚ ਹੁੰਦੇ ਤਾਂ ਹੋਰ ਵੀ 5-6% ਵੱਧ ਜਾਂਦੀਆਂ ਹੁੰਦੀਆਂ, ਵੀ ਜਿੱਤ ਦੇ ਧਿਰਾਂ ਨਾਲ ਲੋਕ ਜ਼ਿਆਦਾ ਹੋਰ ਹੋ ਜਾਂਦੇ ਜੇ ਅਕਾਲੀ ਜਿੱਤਦੇ ਨਜ਼ਰ ਆਉਂਦੇ ਹੁੰਦੇ ਤਾਂ। ਪਰ ਇਹ ਆ ਕਿ ਵੀ ਸੋ ਇਹ ਆ ਕਿ ਫੀਲਿੰਗ ਤਾਂ ਥੱਲੇ ਪਈ ਆ ਲੋਕਾਂ 'ਚ, ਤਾਂ ਉਹ ਹੈ, ਉਹ ਸਗੋਂ ਉਭਾਰ 'ਚ ਆ, ਠੀਕ ਹੈ। ਬਟ ਲੋਕਾਂ ਨੂੰ ਇਸ ਟਾਈਮ ਜਿਹੜੀ ਮੌਜੂਦਾ Akali Dal ਦੀ ਲੀਡਰਸ਼ਿਪ ਆ, ਉਹਦੀ ਕ੍ਰੈਡੀਬਿਲਟੀ 'ਤੇ ਕੁਐਸਚਨ ਆ। ਉਹ ਸੋਚਦੇ ਨਹੀਂਗੇ ਕਿ ਵੀ ਇਹ ਉਹ ਉਹਨਾਂ ਦੀ ਭਾਵਨਾ ਦੀ ਤਰਜਮਾਨੀ ਨਹੀਂ ਕਰ ਰਹੇ। Akali Dal ਦੋ ਚੀਜ਼ਾਂ 'ਤੇ ਟਿਕਿਆ ਹੋਇਆ ਹੁੰਦਾ ਸੀ, ਇੱਕ ਪੰਥ 'ਤੇ ਅਤੇ ਕਿਸਾਨੀ 'ਤੇ। ਪਿਛਲੇ ਜੇ 7-8 ਸਾਲ 'ਚ ਵੇਖੀਏ ਤਾਂ ਉਹਨਾਂ ਨੇ ਪੰਥ ਦਾ ਵੀ ਮੋਹ ਭੰਗ ਹੋ ਗਿਆ ਉਹਨਾਂ ਵੱਲੋਂ, ਅਤੇ ਨਾਲ ਦੀ ਨਾਲ ਕਿਸਾਨੀ ਦਾ ਵੀ ਜਦੋਂ ਬਿੱਲਾਂ ਵੇਲੇ ਉਹਨਾਂ ਨੇ ਸਾਥ ਨਹੀਂ ਦਿੱਤਾ ਤਾਂ ਉਹਨੇ ਇੱਕ ਵਾਰੀ ਉਹਨਾਂ ਨੂੰ ਉਹ ਲੱਕ ਵੀ ਤੋੜਤਾ ਉਹਨਾਂ ਦਾ। ਸੋ ਇਹ ਪੋਜੀਸ਼ਨ ਹੈ ਉਹਨਾਂ ਦੀ, ਉਹ ਕੋਸ਼ਿਸ਼ ਕਰ ਰਹੇ ਆ, ਪਰ ਹਾਲੇ ਤੱਕ ਉਹਨਾਂ ਕੋਲ ਕੋਈ ਮਤਲਬ ਸਟਰੋਂਗ ਹਾਲੇ ਅਪੀਲ ਬਣੀ ਨਹੀਂ ਉਹਨਾਂ ਦੀ।
ਅੱਛਾ ਬਰਾੜ ਸਾਹਿਬ, ਕਿਸਾਨੀ ਅੰਦੋਲਨ ਦੀ ਗੱਲ ਕੀਤੀ ਤਾਂ ਤੁਸੀਂ ਕਿਸਾਨੀ ਅੰਦੋਲਨ ਤੋਂ ਬਾਅਦ ਜਿੱਥੇ ਵੱਖ-ਵੱਖ ਆਗੂ ਸੀਗੇ ਉਹ ਵੀ ਖਿੰਡੇ ਹੋਏ ਦਿਖਾਈ ਦਿੱਤੇ, ਤੇ ਕ੍ਰੈਡੀਬਿਲਟੀ ਦੀ ਗੱਲ ਕੀਤੀ ਤੁਸੀਂ Akali Dal ਦੀ ਕਿ ਲੀਡਰਸ਼ਿਪ ਤੇ ਨਹੀਂ ਰਹੀ, ਤੇ ਹੁਣ ਸਰਬਜੀਤ ਸਿੰਘ ਖਾਲਸਾ ਹੋਰੀ ਕਹਿੰਦੇ ਆ ਕਿ ਨਵੀਂ ਪਾਰਟੀ ਲੈ ਕੇ ਆ ਰਹੇ ਆ, ਤੁਸੀਂ ਖੁਦ ਨਵੀਂ ਪਾਰਟੀ ਖੜ੍ਹੀ ਕਰ ਰਹੇ ਹੋ Punjab ਦੇ ਮੁੱਦਿਆਂ ਨੂੰ ਲੈ ਕੇ, ਤੇ Akali Dal ਦਾ ਇੱਕ ਧੜਾ ਬਣਿਆ ਫਿਰਦਾ, ਬਾਗੀ ਧੜਾ ਕਹਿ ਰਹੇ ਨੇ ਜਿਸ ਨੂੰ, ਤੇ ਉਸ ਤੋਂ ਪਹਿਲਾਂ ਵੀ Akali Dal, ਬਹੁਤ ਸਾਰੇ Akali Dal ਨੇ, ਤੇ ਲੋਕ ਕਿੱਧਰ ਨੂੰ ਜਾਣਗੇ? ਕਿਉਂਕਿ ਕਨਫਿਊਜ਼ਨ ਬਹੁਤ ਜ਼ਿਆਦਾ ਹੈ, ਤੇ ਲੋਕ ਕਿਸ ਤਰ੍ਹਾਂ ਡਿਸਾਈਡ ਕਰ ਪਾਉਣਗੇ ਕਿ ਅਸੀਂ ਕਿਸ ਤਰ੍ਹਾਂ ਕਿਸ ਵੱਲ ਜਾਣਾ?
ਕਿਉਂਕਿ ਪਹਿਲੀ ਗੱਲ ਤਾਂ ਜਿਹੜੇ ਐਂ ਧੜੇ ਬਣ ਰਹੇ ਆ ਨਾ, ਉਹਨਾਂ 'ਚੋਂ ਜ਼ਿਆਦਾਤਰ ਜਿਹੜੇ ਆ ਉਹ ਅਕਾਲੀ ਸੋਚ 'ਤੇ ਹੀ ਆ।
ਜੀ ਜੀ
ਮੇਰਾ ਇਹ ਮੰਨਣਾ ਹੈ ਕਿ ਜੇ ਸਿਧਾਂਤਕ ਪੱਖੋਂ ਉਹਨਾਂ ਦੀ ਸੋਚ ਸੇਮ ਹੋਊਗੀ, ਹੈ ਉਹਨਾਂ ਦੀ ਜਥੇਬੰਦ ਹੋਣ ਦਾ ਤਰੀਕਾ ਇੱਕੋ ਜਿੱਕਾ ਹੋਊਗਾ ਅਤੇ ਉਹਨਾਂ ਦੇ ਫੈਸਲੇ ਲੈਣ ਦੀ ਵਿਧੀ ਗੁਰਮਤਿ ਦੇ ਅਨੁਸਾਰ ਹੋਊਗੀ, ਤਾਂ ਇਹ ਸਾਰੇ ਲੋਕ ਇਕੱਠੇ ਹੋ ਜਾਣਗੇ। ਇਹ ਰਵਾਇਤ ਵੀ ਰਹੀ ਆ ਸਿੱਖਾਂ ਦੀ, ਹੈ ਨਾ, ਮਿਸਲਾਂ ਵੇਲੇ ਵੇਖੋ, ਉਦੋਂ ਪਹਿਲਾਂ ਧੜਿਆਂ ਮਤਲਬ ਇਕੱਠੇ ਹੋ ਜਾਂਦੇ ਹੈਗੇ ਆ। ਇਹ ਇਹਨਾਂ ਦੀ ਬਹੁਤ ਸੰਭਾਵਨਾ ਹੈ ਕਿ ਇਕੱਠੇ ਹੋ ਜਾਣਗੇ। ਹੁਣ ਉਹਨਾਂ 'ਚੋਂ ਕੁਛ ਝੜਨਗੇ ਵੀ, ਕੁਛ ਅੱਗੇ ਵੀ ਤੁਰ ਜਾਣਗੇ। ਝੜਨਗੇ ਉਹ ਜਿਹੜੇ ਕਿ ਸੰਘਰਸ਼ 'ਚੋਂ ਨਿਕਲ ਗਏ, ਜਿਹੜਿਆਂ ਨੇ ਮਤਲਬ ਜਿਵੇਂ ਦਮ ਪੱਟਿਆ ਗਿਆ ਹੈ ਨਾ, ਉਹ ਝੜ ਜਾਣਗੇ। ਜਿਹੜੇ ਲੰਬੇ ਸਮੇਂ ਵਾਸਤੇ ਸਿਰ ਸੁੱਟ ਕੇ ਸੰਘਰਸ਼ ਕਰਨ ਆਏ ਵੇ ਆ, ਹੈਂ, ਉਹ ਆਪੇ ਲੋਕਾਂ ਦੇ ਵਿੱਚ ਆ ਜਾਣਗੇ, ਆਪੇ ਲੋਕਾਂ 'ਚ ਵਿਚਰਨ ਲੱਗ ਜਾਣਗੇ। ਅਤੇ ਪਰ ਜੇ ਕੋਈ ਇਹ ਸੋਚ ਕੇ ਮਿਸਲ ਸਤਲੁਜ ਆ ਹੈਗੀ ਆ ਜਾਂ ਕੋਈ ਹੋਰ ਹੈਗਾ, ਜੇ ਉਹ ਇਹ ਸੋਚ ਕੇ ਆ ਜੇ ਕਿ ਨਹੀਂ ਇਹ ਤਾਂ ਇੱਕ ਇਲੈਕਸ਼ਨਾਂ ਦੀ ਖੇਡ ਆਏ ਨਹੀਂ ਗਾ, ਇਹ ਨਾ ਹੁਣ ਇਹ ਲੰਬੀ ਸਟਰਗਲ ਆ। ਮਤਲਬ ਇਹ ਸੋਚ ਕੇ ਚੱਲੋ ਕਿ ਇਹ ਲੰਬੇ ਸਮੇਂ 'ਚ ਇਹਦੇ ਰਿਜ਼ਲਟ ਆਉਣਗੇ। ਹੁਣ ਜਿਵੇਂ ਮੈਂ ਆਪਦਾ ਰੋਲ ਜੋ ਸਮਝਦਾ, ਉਹ ਇਹ ਸਮਝਦਾ ਕਿ ਵੀ ਮੈਂ ਜੇ ਆਪਦੇ ਜੀਵਨ ਕਾਲ ਦੇ ਵਿੱਚ ਅਗਲੇ ਕੁਛ ਸਮੇਂ ਦੇ ਵਿੱਚ 5, 7, 8, 10 ਸਾਲਾਂ ਦੇ ਵਿੱਚ ਮੈਂ ਇੱਕ ਯੂਥ ਲੀਡਰਸ਼ਿਪ ਵੀ ਖੜ੍ਹੀ ਕਰ ਜਾਂ, ਠੀਕ ਹੈ ਨਾ, ਇੱਕ 25 ਸਾਲ ਤੋਂ 40 ਸਾਲ ਦੇ ਲੋਕਾਂ ਨੂੰ ਜਥੇਬੰਦ ਕਰ ਜਾਂ, ਉਹਨਾਂ ਨੂੰ ਲੀਡਰਸ਼ਿਪ 'ਚ ਲਿਆਵਾਂ, ਉਹਨਾਂ ਨੂੰ ਹਰ ਤਰ੍ਹਾਂ ਦੀ ਸਪੋਰਟ ਦੇ ਜਾਂ, ਹੈਂ, ਤਾਂ ਇਹ ਸਮਝੋ ਕਿ ਵੀ ਮੈਂ ਅਗਲੇ 30, 40 ਸਾਲ ਜਿਹੜੇ ਕੌਮ ਦੇ ਆ ਉਹ ਸੇਫ ਕਰ ਚੁੱਕਾ, ਠੀਕ ਹੈ। ਤਾਂ ਆਪਦੇ ਰੋਲ ਮਿੱਥਣੇ ਪੈਣੇ ਆ, ਮਤਲਬ ਲੀਡਰਸ਼ਿਪ ਨੂੰ ਆਪਦੇ ਰੋਲ ਮਿੱਥ ਕੇ ਤੁਰਨਾ ਪੈਣਾ ਕਿ ਅਸੀਂ ਕਿਹੜੇ ਪਾਸੇ ਨੂੰ ਤੁਰ ਰਹੇ ਹਾਂ। ਤਾਂ ਜੋ ਕਦਮ ਅੱਜ ਆਪਾਂ ਚੱਕ ਰਹੇ ਹਾਂ, ਇਹਦਾ ਇਹ ਲੈ ਕੇ ਚੱਲੋ ਵੀ ਇਹ 40, 50 ਸਾਲਾਂ ਤੱਕ ਇਹ ਪ੍ਰੋਸੈਸ ਚੱਲਦਾ ਰਹੂਗਾ ਅਤੇ 8-10 ਸਾਲਾਂ 'ਚ ਇਹ ਰਿਜ਼ਲਟ ਦੇਣ ਲੱਗੂਗਾ। ਹੁਣ ਜੇ ਤੁਸੀਂ ਚਾਹੁੰਦੇ ਆ ਕੋਈ ਕਿ ਵੀ ਅੱਜ ਹੀ ਹੋਵੇ, ਇਲੈਕਸ਼ਨ 'ਚ ਆਵੇ, ਅੱਜ ਹੀ ਉਹ ਰੌਲਾ ਪਾਵੇ, ਕੱਲ੍ਹ ਹੀ ਉਹਨੂੰ ਰਿਜ਼ਲਟਸ ਆ ਜਾਣ, ਐਂ ਸੰਭਾਵਨਾਵਾਂ ਹੁੰਦੀਆਂ, ਵੇਵਸ ਬਣਦੀਆਂ, ਪਰ ਇਹ ਲੈ ਕੇ ਮਿੱਥ ਕੇ ਚੱਲਣਾ ਇਹ ਅਕਲਮੰਦੀ ਨਹੀਂ।
ਅੱਛਾ ਬਰਾੜ ਸਾਹਿਬ, ਜਿਸ ਤਰ੍ਹਾਂ ਅਸੀਂ ਇੰਡੀਆ ਦੇ ਸੰਵਿਧਾਨ ਦੇ ਅਕੋਰਡਿੰਗ ਜੀਵਨ ਬਤੀਤ ਕਰ ਰਹੇ ਹਾਂ ਤੇ ਇੱਥੇ ਬੜਾ ਦੇਖਣ ਨੂੰ ਮਿਲਦਾ ਕਿ ਇੱਕ ਪਾਸੇ ਬਹੁਤ ਸਾਰੇ ਆਗੂ ਨੇ ਹਿੰਦੂ ਧੜੇ ਦੇ ਕਿ ਉਹ ਸਿੱਧਾ ਸ਼ਰੇਆਮ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਤੇ ਇੱਕ Punjab ਦੇ ਵਿੱਚ ਦੇਖਿਆ ਜਾਵੇ ਇੱਕ ਨਿਰੋਲ ਸਿੱਖ ਰਾਜ ਦੀ ਮੰਗ ਕਰਦੇ ਆ, ਤੇ ਇੱਕ ਕਹਿੰਦੇ ਆ ਕਿ ਇੰਡੀਆ ਦੇ ਨਾਲ ਚੱਲ ਕੇ ਤੇ ਤੁਸੀਂ ਸੁਧਾਰ ਕਰਵਾ ਸਕਦੇ ਹੋ। ਤੁਸੀਂ ਕਿਹੜੇ ਪੱਖ ਤੋਂ ਖੜੋਗੇ?
ਨਹੀਂ,
ਕਿਉਂਕਿ ਬੜਾ ਮਤਲਬ ਕਨਫਿਊਜ਼ਨ ਵਾਲੀ ਸਥਿਤੀ ਹੈ, ਤੁਸੀਂ ਕਿਸ ਵੱਲ ਖੜੋਗੇ?
ਆਪਾਂ ਵੇਖੋ ਬੜਾ ਕਲੀਅਰ ਹੈਗਾ, ਆਪਾਂ ਆਪਦੇ ਉਹਦੇ ਵਿੱਚ ਵੀ ਲਿਖਿਆ, ਦਸਤਾਵੇਜ਼ 'ਚ ਵੀ ਲਿਖਿਆ ਕਿ ਵੀ ਆਪਣੀ ਕੀ ਸੋਚ ਆ ਨਾ। ਆਪਾਂ ਉਹਦੇ 'ਚ ਬਹੁਤ ਕਲੀਅਰ ਲਿਖਿਆ ਕਿ ਵੀ ਆਪਾਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਹ ਮੰਗਾਂ ਮੰਗਣੀਆਂ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਆਹ ਤਬਦੀਲੀਆਂ ਇੱਥੇ ਲਿਆਉਣੀਆਂ ਹੈਗੀਆਂ। ਤਾਂ ਆਪਾਂ ਉਸ ਗੱਲੋਂ ਤਾਂ ਬੜਾ ਕਲੀਅਰ ਹੈਗੇ ਆ ਕਿ ਵੀ ਆਪਾਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਜੋ ਸਿੱਖੀ ਦੀ ਭਾਵਨਾ ਇੱਥੇ ਪ੍ਰਫੁੱਲਿਤ ਕਰ ਸਕਦੇ ਹਾਂ, ਉਹ ਕਰਾਂਗੇ।
ਅੱਛਾ ਬਰਾੜ ਸਾਹਿਬ, ਇੱਕ ਚੀਜ਼ ਹੋਰ ਹੈ ਕਿ ਸਾਡੇ ਸਮਾਜ ਦੇ ਵਿੱਚ ਬੜਾ ਗਿਰਾਵਟ ਦੇਖਣ ਨੂੰ ਮਿਲੀ। ਬਹੁਤ ਸਾਰੇ ਵਿਦਵਾਨਾਂ ਨੇ ਵੀ ਕਿਹਾ ਕਿ ਅਸੀਂ ਸਮਝਣ ਵਾਲੀ ਜਿਹੜੀ ਸਥਿਤੀ 'ਚ ਗੁਜ਼ਰ ਚੁੱਕੇ ਹਾਂ, ਅਸੀਂ ਸਮਝਣਾ ਨਹੀਂ ਚਾਹੁੰਦੇ ਚੀਜ਼ਾਂ ਨੂੰ। ਤੇ ਅਸੀਂ ਅਕਸਰ ਦੇਖਿਆ ਕਿ ਜੇਕਰ ਕੋਈ ਵਿਅਕਤੀ ਵਿਸ਼ੇਸ਼ ਸਾਡੀ ਸੋਚ ਨਾਲ ਜਾਂ ਸਾਡੇ ਵਿਚਾਰ ਨਾਲ ਸਹਿਮਤ ਨਹੀਂ ਹੈ ਤਾਂ ਗਾਲੀ ਗਲੋਚ ਬੜਾ ਦੇਖਣ ਨੂੰ ਮਿਲਦਾ ਅੱਜ ਕੱਲ੍ਹ, ਉਹ ਭਾਵੇਂ ਕਾਮਰੇਡ ਵਰਸਸ ਸਿੱਖ ਹੋਣ ਜਾਂ ਖਾਲਿਸਤਾਨ ਵਰਸਸ ਹਿੰਦੁਸਤਾਨ ਹੋਵੇ। ਇਸ ਸਾਰੀ ਸਥਿਤੀ ਬਾਰੇ ਵੀ ਕੋਈ ਪਲੈਨਿੰਗ ਹੈ ਤੁਹਾਡੀ?
ਉਹ ਇਹ ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਨਾ, ਸਮਾਜਿਕ ਬਦਲਾਅ ਜਿਹੜੇ ਉਹ ਬਹੁਤ ਲੰਬਾ ਤਰ੍ਹਾਂ ਆਉਂਦੇ ਆ, ਪਰ ਆਹ ਜਿਹੜੀ ਸੰਕੀਰਨਤਾ ਆ ਗਈ ਆ ਹੈ ਨਾ ਕਿ ਵੀ ਸਾਹਮਣੇ ਦੀ ਗੱਲ ਹੀ ਨਹੀਂ ਸੁਣਨੀ ਆ, ਹੈ ਨਾ, ਉਹ ਤਾਂ ਮਾੜੀ ਗੱਲ ਆ, ਹੈ ਨਾ। ਉਹ ਤਾਂ ਆਪਾਂ ਨੂੰ ਸੁਣਨੀ ਪਊਗੀ ਜੇ ਆਪਾਂ ਐਕਚੁਅਲੀ ਗੋਸ਼ਟੀ ਕਰਨਾ ਚਾਹੁੰਦੇ। ਜੇ ਦੇਖੋ, ਇਹ ਤਾਂ ਸਿੱਖ ਨੂੰ ਵੈਸੇ ਹੀ ਪਤਾ ਲੱਗ ਜਾਂਦਾ ਕਿ ਉਹਨੇ ਜੇ ਸਿੱਖੀ 'ਚੋਂ ਪਰਪੱਕ ਆ ਤਾਂ ਗੁਰੂਆਂ ਨੇ ਤਾਂ ਸਿੱਧਾਂ ਨਾਲ ਵੀ ਜਾ ਕੇ ਗੋਸ਼ਟੀ ਕੀਤੀ ਆ ਨਾ, ਉਹ ਤਾਂ ਉਹਨਾਂ ਨੇ ਬਕਾਇਦਾ ਉਹ ਆਪਾਂ ਗੁਰੂ ਗ੍ਰੰਥ ਸਾਹਿਬ 'ਚੋਂ ਆਪਾਂ ਨੂੰ ਮਿਲਦੀ ਆ, ਤਾਂ ਉਹ ਤਾਂ ਫੇਰ ਕਰਦੇ ਹੀ ਨਾ ਇਹ ਕੰਮ, ਬਿਲਕੁਲ ਠੀਕ ਹੈ ਨਾ। ਸੋ ਇਹ ਤਾਂ ਉਹ ਦੱਸ ਗਏ ਆ ਕਿ ਕਿਸ ਤਰੀਕੇ ਨਾਲ ਆਪਾਂ ਅੰਗੇਜ ਹੋਣਾ ਆਪਣੇ ਤੋਂ ਦੂਜੀ ਥੋਟ ਵਾਲੇ ਨਾਲ ਅਤੇ ਕਿਸ ਤਰੀਕੇ ਨਾਲ ਕਰਨੀ ਆ। ਆਪਾਂ ਸੁਣ ਮੁੱਕੀ ਨਹੀਂ ਹੋਣਾ, ਆਪਾਂ ਇਹ ਨਹੀਂ ਹੋਣਾ ਕਿ ਨਹੀਂ ਤੇਰੀ ਸੁਣਦੇ ਹੀ ਨਹੀਂ ਅਸੀਂ। ਅਤੇ ਉਹਦੇ 'ਚ ਤੁਹਾਡੇ ਕੋਲ ਇਹ ਹੋਣਾ ਚਾਹੀਦਾ ਹੌਸਲਾ। ਅੱਜ ਵੀ ਵੇਖੋ ਆਪਾਂ ਜਿਹੜੇ ਸੀਗੇ ਬਹੁਤ ਲੋਕ ਆਪਾਂ ਨੂੰ ਕਈ ਕਹਿ ਰਹੇ ਸੀ ਕਿ ਹਾਂ ਇਹ ਟੀਚਾ ਠੀਕ ਆ ਤੁਹਾਡੇ, ਪਰ ਇਹਨੂੰ ਪੂਰਾ ਕਰਨ ਵਾਸਤੇ, ਜਿਵੇਂ ਮਾਲੀ ਸਾਹਿਬ ਦਾ ਇਹ ਕਮੈਂਟ ਸੀਗਾ ਕਿ ਵੀ ਇਹਨੂੰ ਪੂਰਾ ਕਰਨ ਵਾਸਤੇ ਤੁਹਾਨੂੰ ਹੋਰ ਲੋਕਾਂ ਨੂੰ ਕਲਾ ਵਿੱਚ ਲੈਣਾ ਪਊਗਾ, ਤੁਸੀਂ ਸਿਰਫ ਆਪਦੀ ਗੱਲ ਕਰਦੇ ਪਏ ਹੋ। ਹੁਣ ਇਹ ਗੱਲ ਨੂੰ ਆਪਾਂ ਨੂੰ ਬਰਦਾਸ਼ਤ ਕਰਨਾ ਜਾਂ ਸੁਣਨਾ ਚਾਹੀਦਾ। ਜਿੱਥੇ ਊਣਤਾਈਆਂ, ਜਿੱਥੇ ਕੋਈ ਆਪਣੀ ਸੋਚ ਨੇ ਨਹੀਂ ਪਹੁੰਚੀ, ਉੱਥੇ ਆਪਾਂ ਨੂੰ ਠੀਕ ਕਰਨਾ ਚਾਹੀਦਾ। ਹਾਂ, ਜਿੱਥੇ ਕੋਈ ਸਿਧਾਂਤਕ ਗੱਲ ਨੁਕਸ 'ਚ ਜਾ ਰਹੀ ਆ, ਉੱਥੇ ਆਪਾਂ ਨਾ ਠੀਕ ਕਰੋ।
ਅੱਛਾ ਬਰਾੜ ਸਾਹਿਬ, ਇੱਕ ਚੀਜ਼ ਹੋਰ ਹੈ, ਜਿਸ ਤਰ੍ਹਾਂ ਆਪਾਂ Punjab ਦੀ ਸਿਆਸਤ ਦੀ ਗੱਲ ਕਰੀਏ ਤਾਂ Punjab ਦੇ ਵਿੱਚ ਸਿੱਖ ਭਾਈਚਾਰੇ ਦੇ ਨਾਲ ਨਾਲ ਹਿੰਦੂ ਭਾਈਚਾਰਾ ਵੀ ਰਹਿੰਦਾ, ਮੁਸਲਿਮ ਭਾਈਚਾਰਾ ਵੀ ਰਹਿੰਦਾ, ਤਾਂ ਉਹਨਾਂ ਦੇ ਲਈ ਕੀ ਵਿਉਂਤਬੰਦੀ ਰਹੇਗੀ? ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਨਾਲ ਲੈ ਕੇ ਚੱਲਾਂਗੇ? ਕਿਉਂਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਾਂਗੇ, ਤਾਂ ਉਹਨਾਂ ਨੂੰ ਨਾਲ ਕਿਸ ਤਰ੍ਹਾਂ ਲੈ ਕੇ ਚੱਲੋਗੇ?
ਤਾਂ ਆਪਾਂ ਜਿਹੜੀ ਸਨਅਤ ਵਾਲੀ ਗੱਲ ਕੀਤੀ ਹੈਗੀ ਆ ਨਾ, ਇੰਡਸਟਰੀ ਦੀ ਜਿੰਨੀ ਗੱਲ ਕੀਤੀ ਆ ਜਾਂ ਡਿਵੈਲਪਮੈਂਟ ਦੀ ਗੱਲ ਕੀਤੀ ਹੈ ਜਾਂ ਬਾਰਡਰ ਖੋਲ੍ਹਣ ਦੀ, ਜਿੱਥੇ ਟਰੇਡ ਵਧਾਉਂਦੇ ਆ, ਤਾਂ ਲਾਰਜਲੀ ਉਹਦੇ ਵਿੱਚ ਵੇਖੋ ਕਿ ਉਹ ਆਬਾਦੀ ਜਿਹੜੀ ਹੈਗੀ ਆ, ਜਿਹੜੀ ਹਿੰਦੂ ਆਬਾਦੀ ਆ, ਉਹਦੇ ਵਾਸਤੇ ਤਾਂ ਪੋਜ਼ੀਟਿਵ ਹੀ ਹੈਗਾ ਨਾ। ਤਾਂ ਆਏਂ ਆ ਕਿ ਹਰੇਕ ਬੰਦੇ ਦੇ ਇੰਟਰਸਟਸ ਹੀ ਹੁੰਦੇ ਆ ਉਹਦੇ ਵਿੱਚ। ਜੇ ਉਹ ਉਹਨਾਂ ਦੇ ਇੰਟਰਸਟ ਫੁੱਲਫਿਲ ਹੋ ਰਹੇ ਆ, ਉਹਨਾਂ ਨੂੰ ਇੱਕ ਪੀਸਫੁਲ ਇਨਵਾਇਰਮੈਂਟ ਮਿਲ ਰਿਹਾ ਕੰਮ ਕਰਨ ਨੂੰ, ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲ ਰਹੀ ਆ, ਤੇ ਉਹਦੇ 'ਚ ਕੋਈ ਦਿੱਕਤ ਨਹੀਂ।
ਜੀ ਬਰਾੜ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਸਨ ਸਾਡੇ ਨਾਲ ਅਜੇਪਾਲ ਸਿੰਘ ਬਰਾੜ ਚੰਡੀਗੜ੍ਹ ਤੋਂ, ਦਲਜੀਤ ਕੁੱਤਾਖੇੜੀ ਦੇ ਨਾਲ ਸੁਖਵਿੰਦਰ ਸ਼ੇਰਗਿੱਲ।